ਸ਼ਹਿਰ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਤੇ ਜ਼ਿਲ੍ਹਾ ਪੁਲਿਸ ਅਤੇ ਨਗਰ ਕੌਂਸਲ ਵੱਲੋਂ ਸਾਂਝੇ ਤੌਰ ਤੇ ਚਲਾਏ ਗਏ ਆਪਰੇਸ਼ਨ ਦੌਰਾਨ ਅੱਜ ਬਾਜ਼ਾਰਾਂ ਵਿੱਚ ਦੁਕਾਨਾਂ ਦੇ ਬਾਹਰ ਨਾਜਾਇਜ਼ ਤੌਰ ਤੇ ਰੱਖੇ ਸਮਾਨ ਨਾਲ ਕੀਤੇ ਕਬਜ਼ਿਆਂ ਨੂੰ ਦੂਰ ਕਰਵਾਉਣ ਲਈ ਕਰਵਾਈ ਗਈ ਸੀ, ਜਿਸ ਵਿੱਚ ਮੁੱਖ ਤੌਰ ਤੇ ਟਿੱਲਾ ਬਾਬਾ ਫਰੀਦ ਸਟਰੀਟ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ ਅਤੇ ਦੁਕਾਨਾਂ ਦੇ ਬਾਹਰ ਪੰਜ ਤੋਂ ਛੇ ਫੁੱਟ ਤੱਕ ਬਾਹਰ ਰੱਖੇ ਗਏ ਟੇਬਲ ਅਤੇ ਹੋਰ ਸਮਾਨ ਨੂੰ ਨਗਰ ਕੌਂਸਲ ਦੀਆਂ ਟਰਾਲੀਆਂ ਵਿੱਚ ਲੱਦ ਕੇ ਲਿਜਾਇਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਅਧਿਕਾਰੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਲਗਾਤਾਰ ਹੀ ਨਗਰ ਕੌਂਸਲ ਵੱਲੋਂ ਪਹਿਲਾਂ ਵੀ ਜਿਹੜੀ ਟ੍ਰੈਫਿਕ ਵਿੱਚ ਸਮੱਸਿਆ ਆਉਂਦੀ ਹੈ ਜਾਂ ਨਜਾਇਜ਼ ਅਕਰੋਚਮੈਂਟ ਆ, ਉਹਦੇ ਉੱਤੇ ਲਗਾਤਾਰ ਪਹਿਲਾਂ ਵੀ ਕਾਰਵਾਈ ਜਿਹੜੀ ਹੈ ਨਗਰ ਕੌਂਸਲ ਵੱਲੋਂ ਕੀਤੀ ਜਾਂਦੀ ਆ ਸਮੇਂ-ਸਮੇਂ ਨਾਲ। ਹੁਣ ਵੀ ਜਦੋਂ ਇਹ ਜਿਹੜਾ ਟ੍ਰੈਫਿਕ ਵਿੱਚ ਵਿਘਨ ਪੈ ਰਿਹਾ ਜਾਂ ਲੋਕਾਂ ਕੇ ਨਜਾਇਜ਼ ਅਕਰੋਚਮੈਂਟ ਕੀਤੀ ਹੈ, ਇੱਥੇ ਕਬਜ਼ੇ ਕੀਤੇ ਹੋਏ ਨੇ, ਅੱਜ ਜਿਹੜੀ ਪੁਲਿਸ ਪਾਰਟੀ ਹੈ, ਟ੍ਰੈਫਿਕ ਇੰਚਾਰਜ ਨੇ ਤੇ ਨਾਲ ਸਾਡਾ ਮਿਊਨਿਸਪਲ ਕਮੇਟੀਆਂ ਦਾ ਜਿਹੜਾ ਕਰਮਚਾਰੀ ਹੈ, ਉਹਨਾਂ ਵੱਲੋਂ ਜਿਹੜੇ ਇਕੱਠਿਆਂ ਤੌਰ ਤੇ ਉਹਨਾਂ ਦੀ ਹਮਾਇਤ ਦੇ ਨਾਲ ਆ ਕੇ ਇਹ ਜਿਹੜੀ ਅਕਰੋਚਮੈਂਟ ਦੂਰ ਕ- ਕੀਤੀ ਗਈ ਆ। ਆਉਣ ਵਾਲੇ ਸਮੇਂ ਅੰਦਰ ਜਿਵੇਂ ਜਿਵੇਂ ਇਹ ਮਤਲਬ ਇਦਾਂ ਅਗਲੇ ਸਮੇਂ ਅੰਦਰ ਜਿਹੜੀ ਸ- ਸਮੱਸਿਆ ਟ੍ਰੈਫਿਕ ਦੀ ਤੇ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ, ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਉਵੇਂ ਉਵੇਂ ਜਿਹੜੀ ਅਕਰੋਚਮੈਂਟਾਂ ਨੂੰ ਰੋਕਿਆ ਜਾਊਗਾ ਅਗਲੇ ਤੋਂ, ਵੀ ਆਮ ਲੋਕਾਂ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਨਾ ਕਰਨਾ।
ਸਰ, ਜਦੋਂ ਇਹ ਲੋਕ ਕਬਜ਼ੇ ਕਰ ਰਹੇ ਹੁੰਦੇ ਆ, ਜਦੋਂ ਇਹ ਕੰਸਟਰਕਸ਼ਨਾਂ ਕਰਦੇ ਨੇ, ਉਦੋਂ ਹੀ ਕਿਉਂ ਨਹੀਂ ਰੋਕਿਆ ਜਾਂਦਾ? ਇੱਕ ਤਾਂ ਫਿਰ ਬਾਅਦ 'ਚ ਕਿਉਂ ਇਕੱਠੇ ਜਿਹੇ ਕਰਕੇ ਕਾਰਵਾਈ ਕਰਨੀ ਪੈਂਦੀ ਹੈ?
ਉਦੋਂ ਉਦੋਂ ਵੀ ਰੋਕਿਆ ਜਾਂਦਾ, ਨੋਟਿਸ ਵਗੈਰਾ ਜਿਹੜੀ ਕਾਰਵਾਈ ਆ ਦਿੱਤੀ ਜਾਂਦੀ ਆ। ਲਗਾਤਾਰ ਨੋਟਿਸ ਵਗੈਰਾ ਹੁਣ ਵੀ ਕੱਢੇ ਜਾ ਰਹੇ ਆ ਸਾਰਿਆਂ ਨੂੰ ਵੀ ਇਹਨਾਂ ਨੂੰ ਅਹ, ਪਾਸੇ ਕੀਤਾ ਜਾਵੇ। ਪਰ ਮਿਊਨਿਸਪਲ ਕਮੇਟੀ ਅੰਦਰ ਜਿਹੜੇ ਹੋਰ ਵੀ ਕਈ ਕੰਮ ਨੇ ਇਸ ਤਰ੍ਹਾਂ ਦੇ, ਜਿਹਦੇ ਵਿੱਚ ਸਫਾਈ ਦਾ ਕੰਮ ਹੈ, ਉਹ ਸਵੇਰ ਸਾਡਾ ਕਰਮਚਾਰੀ ਸਾਢੇ ਛੇ ਵਜੇ ਆਉਂਦਾ, ਜਾਂ ਜਿਹੜੀ ਆ ਵੀ ਕਲਰਕ ਨੇ ਸਾਡੇ ਸਾਡੇ ਕੋਲ ਪੰਜ ਚਾਰ ਕਲਰਕ ਆ, ਅਮ ਦੂਸਰੇ ਅਮ, ਜਿਹੜੇ ਸੇਵਾਦਾਰ ਨੇ ਚਾਰ ਪੰਜ ਨੇ। ਕਿਤੇ ਨਾ ਕਿਤੇ ਜਿਹੜੀ ਮਤਲਬ ਮਹਿਕਮੇ ਅੰਦਰ ਵੀ ਜਿਹੜੇ ਕਰਮਚਾਰੀਆਂ ਦੀ ਥੋੜ੍ਹੀ ਬਹੁਤੀ ਕਮੀ ਹੈ।
ਅੱਗੇ ਤੋਂ ਇਹ ਮੁਹਿੰਮ ਏਦਾਂ ਜਾਰੀ ਰਹੇਗੀ?
ਹਾਂ, ਲਗਾਤਾਰ ਹੀ ਜਾਰੀ ਰਹੂਗੀ।
ਉਹ ਟਰੈਕਟਰ ਕਾ ਕਰ ਹਾਂ, ਸਾਰਾ ਟ੍ਰੈਫਿਕ ਬੰਦ। ਹੈਲੋ, ਡਰਾਈਵਰ ਕਿਹੜਾ?
ਟੀਮ ਵਾਲਿਆਂ ਦਾ ਟੀਮ ਵਾਲਿਆਂ ਦੇ ਪਹਿਲਾਂ ਉਹ ਰਖੋ, ਬਾਅਦ ਚ ਦੇਵਾਂਗੇ। ਅਸੀਂ ਤਾਂ ਖੁਦ ਲਾਈ ਜਾਂਦੇ ਆ। ਜਾਓ, ਚਲੋ ਲੈ ਕੇ ਜਾਓ। ਜਾਓ, ਦਿਖਾ ਕੇ ਲਿਆਓ। ਕਿਸੇ ਨਾਲ ਲਿਆਈ ਕਿਉਂ ਕਰਦੇ ਹੋ?